ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ ਤੋਂ ਵੱਧ ਲੰਗਰ ਲਾਇਆ ਕਰੋ, ਮੇਲਾ ਵੀ ਲਾਇਆ ਕਰੋ।
ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਉੱਨੀ ਸੌ ਚੁਰਾਸੀ ਦਾ ਟਾਈਮ ਸੀ ਜੋ ਉਹ ਬਹੁਤ ਹੀ ਦੁਖਦਾਈ ਸੀਗਾ। ਉਹਦਾ ਅੱਜ ਵੀ ਬਹੁਤ ਪਰਿਵਾਰ ਆ ਉਸ ਤੋਂ ਜੇ ਪੀੜਤ ਨੇ, ਇਹ ਸਾਰਾ ਕੁਝ ਇਹ ਸੰਤਾਪ ਹੰਢਾ ਰਹੇ ਨੇ, ਇਹ ਉਹ ਦੁੱਖ ਉਹੀ ਜਾਣ ਸਕਦੇ ਆ। ਇਹ ਸੱਚ ਉਹਦੇ ਸੰਬੰਧ ਚ ਹੈ, ਉਹਨਾਂ ਨੂੰ ਇੱਕ ਸ਼ਰਧਾਂਜਲੀ, ਉਹਨਾਂ ਨੂੰ ਇੱਕ ਫੁੱਲ ਭੇਟ ਕੀਤੇ ਜਾ ਰਹੇ ਨੇ।
ਨਾ ਜੀ, ਮੈਂ ਮੰਨ ਲਾ ਗੋਲੀਆਂ ਖਾਂਦਾ ਹੁੰਦਾ ਸੀ ਜੀ, ਤੇ ਆ ਮੰਨ ਲਾ ਸਿਗਨੇਚਰ ਖਾਂਦਾ ਹੁੰਦਾ ਸੀ, ਭੁੱਕੀ ਜੋ ਵੀ ਅੜ ਜਾਂਦਾ ਖਾ ਜਾਂਦਾ ਸੀ, ਠੀਕ ਹੈ ਜੀ। ਤੇ ਮੰਨ ਲਾ ਜਦੋਂ ਉਹਦੇ ਬਿਆਨ ਸੁਣੇ, ਹੁਣ ਵਧੀਆ ਸਿੰਘ ਸੱਜ ਗਏ ਮਹਾਰਾਜ ਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਵਿੰਦਰ ਨਿੱਕੂ। ਜੂਨ ਦਾ ਮਹੀਨਾ ਜਿਹੜਾ ਸਿੱਖ ਸੰਗਤਾਂ ਲਈ ਬੜਾ ਹੀ ਦੁਖਦਾਈ ਮੰਨਿਆ ਜਾਂਦਾ ਹੈ, ਕਿਉਂਕਿ ਇਸੇ ਮਹੀਨੇ ਦੇ ਵਿੱਚ ਜੇ ਗੱਲ ਕਰੀਏ ਹਰਮੰਦਰ ਸਾਹਿਬ ਦੀ ਤਾਂ ਉਹਦੇ ਤੇ ਅਟੈਕ ਹੋਣਾ, ਉਸ ਤੋਂ ਬਾਅਦ ਦਿੱਲੀ ਦੇ ਵਿੱਚ ਜਿਹੜਾ ਘੱਲੂਘਾਰਾ ਹੋਣਾ, ਇਹ ਬੜੇ ਹੀ ਦੁਖਦਾਈ ਜਿਹੜੇ ਆ ਦਿਨ ਸੀ। ਉਹਦੇ ਦੌਰਾਨ ਜਿਹੜਾ ਇੱਥੇ ਸਰਦੂਲਗੜ੍ਹ ਇੱਕ ਜਿਹੜੀ ਇੱਥੇ ਛਬੀਲ ਲਾਈ ਗਈ ਹੈ। ਛਬੀਲ ਜੇਕਰ ਤੁਹਾਨੂੰ ਤਸਵੀਰਾਂ ਦਿਖਾਈਏ ਤਾਂ ਉੱਪਰ ਜਿਹੜਾ ਹੈ ਸਮੂਹ ਸ਼ਹੀਦ ਸਿੰਘਾਂ ਦੀ ਸ਼ਹਾਦਤ ਨੂੰ ਕੋਟੀ-ਕੋਟੀ ਪ੍ਰਣਾਮ ਦਾ ਇੱਕ ਬੋਰਡ ਲੱਗਿਆ। ਤੇ ਵੀਰ ਨੇ ਐਡਾ ਵੱਡਾ ਉਪਰਾਲਾ ਕੀਤਾ, ਪਹਿਲਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਅਹ ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਖਾਲਸਾ ਜੀ, ਅੱਜ ਦਾ ਜਿਹੜਾ ਦਿਨ ਆ, ਜੇ ਆ ਮਹੀਨੇ ਦੀ ਗੱਲ ਕਰੀਏ, ਆ ਮਹੀਨਾ ਬਹੁਤ ਦੁਖਦਾਈ ਆ। ਤੁਸੀਂ ਇੱਥੇ ਛਬੀਲ ਲਾਈ ਆ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਜੀ, ਇਹ ਜਿਹੜਾ ਆ ਮਹੀਨਾ ਹੈ, ਪਹਿਲੀ ਗੱਲ ਤਾਂ ਬਹੁਤ ਹੀ ਗਰਮੀ ਦਾ ਗਰਮੀ ਦਾ ਮੌਸਮ ਹੈ, ਔਰ ਦੂਸਰੀ ਗੱਲ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਜਿਹੜੇ ਬਹੁਤ ਸਾਰੇ ਸਿੰਘ ਹੈ ਜਿਹੜੇ ਉਹ ਇਸ ਮਹੀਨੇ ਵਿੱਚ ਸ਼ਹੀਦ ਕੀਤੇ ਗਏ ਸੀ। ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਉੱਨੀ ਸੌ ਚੁਰਾਸੀ ਦਾ ਟਾਈਮ ਸੀ ਜੋ ਉਹ ਬਹੁਤ ਹੀ ਦੁਖਦਾਈ ਸੀਗਾ। ਉਹਦਾ ਅੱਜ ਵੀ ਬਹੁਤ ਪਰਿਵਾਰ ਆ ਉਸ ਤੋਂ ਜੇ ਪੀੜਤ ਨੇ, ਇਹ ਸਾਰਾ ਕੁਝ ਇਹ ਸੰਤਾਪ ਹੰਢਾ ਰਹੇ ਨੇ, ਇਹ ਉਹ ਦੁੱਖ ਉਹੀ ਜਾਣ ਸਕਦੇ ਆ ਜੀ। ਇਹ ਸੱਚ ਉਹਦੇ ਸੰਬੰਧ ਚ ਹੈ, ਉਹਨਾਂ ਨੂੰ ਇੱਕ ਸ਼ਰਧਾਂਜਲੀ, ਉਹਨਾਂ ਨੂੰ ਇੱਕ ਫੁੱਲ ਭੇਟ ਕੀਤੇ ਜਾ ਰਹੇ ਨੇ ਜੀ।
ਅੱਜ ਦੀ ਵੈਸੇ ਦਿਨ ਜਿਹੜਾ ਹੈ, ਅੱਜ ਵੋਟਾਂ ਦੀ ਗਿਣਤੀ ਵੀ ਹੋ ਹੋ ਚੁੱਕੀ ਆ ਤਕਰੀਬਨ ਤਕਰੀਬਨ ਭਾਈ ਅੰਮ੍ਰਿਤਪਾਲ ਵੋਟਾਂ ਦੇ ਵਿੱਚ ਅੱਜ ਅ, ਜਿੱਤ ਵੀ ਉਹਨਾਂ ਨੇ ਪ੍ਰਾਪਤ ਕੀਤੀ, ਉਹਦੇ ਬਾਰੇ ਕੀ ਸਾਂਝਾ ਕਰੋਗੇ ਜੀ ਸੰਗਤਾਂ ਨਾਲ?
ਇੱਕ ਸਭ ਤੋਂ ਵੱਡੀ ਇੱਕ ਆਸ ਦੀ ਜਿਹੜੀ ਕਿਰਨ ਆ ਉਹ ਜਗੀ ਹੈ ਇਸ ਅੱਜ ਦੇ ਦਿਨ ਦੇ ਲਈ। ਉਹ ਇਹ ਹੈ ਕਿ ਮਤਲਬ ਕਿ ਸਾਡੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਉਹਨਾਂ ਦੀ ਬਹੁਤ ਵੱਡੀ ਲੀਡ ਪ੍ਰਾਪਤ ਹੋਈ ਹੈ, ਮਤਲਬ ਕਿ ਜਿੱਤ ਚੁੱਕੇ ਨੇ ਉਹ। ਹੁਣ ਉਹ ਡਿਬਰੂਗੜ੍ਹ ਤੋਂ ਬਾਹਰ ਆਉਣਗੇ, ਫਿਰ ਉਹ ਸਾਡੇ ਹੱਕਾਂ ਬਾਰੇ ਕਿਤੇ ਨਾ ਕਿਤੇ ਤਾਂ ਗੱਲ ਹੋਊਗੀ ਨਾ, ਕਿਉਂਕਿ ਉਹੀ ਮੇਨ ਇੱਕ ਅ, ਜਦੋਂ ਸਾਨੂੰ ਸਭ ਤੋਂ ਵੱਡੀ ਆਸ ਹੈ, ਬਾਕੀ ਸਰਕਾਰਾਂ ਤੋਂ ਸਾਨੂੰ ਕੋਈ ਆਸ ਨਹੀਂ ਹੈਗੀ ਸੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡਾ ਨਾਂ ਕੀ ਆ?
ਪਵਿੱਤ ਕੌਰ ਸੰਧੂ ਖਾਲਸਾ।
ਖਾਲਸਾ ਜੀ, ਕੀ ਕਰ ਰਹੇ ਹੋ ਅੱਜ?
ਸੇਵਾ।
ਕਾਹਦੀ ਸੇਵਾ ਕਰ ਰਹੇ ਹੋ?
ਮਿੱਠੇ ਪਾਣੀ ਦੀ।
ਮਿੱਠੇ ਪਾਣੀ ਦੀ। ਤੇ ਆਪਾਂ ਫਿਰ ਸੰਗਤਾਂ ਨੂੰ ਵੀ ਆਖਾਂਗੇ ਵੱਧ ਤੋਂ ਵੱਧ ਮਿੱਠਾ ਪਾਣੀ ਪਿਆਓ, ਕੀ ਆਖਾਂਗੇ?
ਵੱਧ ਤੋਂ ਵੱਧ ਜਲ ਛਕਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਦਿਨ ਜਿਹੜਾ ਹੈ, ਜੇ ਦੇਖੀਏ ਇੱਕ ਆ ਜਿਹੜੇ ਸ਼ਹਾਦਤ ਦੇ ਦਿਨ ਚੱਲ ਰਹੇ ਆ ਸ਼ਹਾਦਤ ਦੇ, ਜੇ ਵੇਖੀਏ ਤਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਅੱਜ ਜਿੱਤ ਪ੍ਰਾਪਤ ਕਰਕੇ ਆਏ, ਉਹਨਾਂ ਬਾਰੇ ਕੀ ਕਹੋਗੇ?
ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਆਪਾਂ ਨੂੰ ਅੱਗੇ ਨੌਜਵਾਨਾਂ ਨੂੰ ਉਹਨਾਂ ਤੋਂ ਬਹੁਤ ਵਧੀਆ ਸੇਧ ਮਿਲਣੀ ਹੈ, ਸਾਰੇ ਚੰਗੇ ਪਾਸੇ ਲੱਗਣਗੇ। ਬਾਕੀ ਨਸ਼ਿਆਂ ਤੋਂ ਜੇ ਖਹਿੜਾ ਛੁੱਟ ਸਕਦਾ ਤਾਂ ਬਹੁਤ ਵੱਡੀ ਗੱਲ ਆ ਆਪਣੇ ਪੰਜਾਬ ਵਾਸਤੇ। ਸੋ ਬਾਕੀ ਸਾਰੇ ਜਿਵੇਂ ਹੈਗਾ ਕਿ ਰਾਜ ਕਰੇਗਾ ਖਾਲਸਾ।
ਮੈਂ ਗੱਲ ਕਰ ਰਿਹਾ ਸੀ, ਇੱਕ ਵਾਰ ਤੁਹਾਨੂੰ ਵੀ ਵਿਖਾ ਦਈਏ, ਜਿਵੇਂ ਕਿ ਵਿਰਸਾ ਸਿੰਘ ਵਲਟੋਹਾ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਸੀ ਕਿ ਜਿਹੜਾ ਅੰਮ੍ਰਿਤਪਾਲ ਨੂੰ ਚੈਲੰਜ ਹੈ ਕਿ ਮੈਨੂੰ ਇੱਕ ਵੀ ਬੰਦਾ ਮਿਲਾਓ ਜਿਹੜਾ ਨਸ਼ਾ ਛੱਡਿਆ ਹੋਵੇ। ਅੱਜ ਅਸੀਂ ਇੱਕ ਵੀਰ ਕੋਲ ਖੜੇ ਆ। ਵੀਰ ਜੀ, ਪਹਿਲਾਂ ਤਾਂ ਵਾਹਿਗੁਰੂ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਫਤਿਹ ਜੀ। ਬਾਬਾ ਜੀ।
ਵੀਰ ਜੀ, ਜਿਵੇਂ ਵਲਟੋਹਾ ਸਾਹਿਬ ਦਾ ਬਿਆਨ ਸੀ ਵੀ ਅੰਮ੍ਰਿਤਪਾਲ ਨੇ ਕਿਹਨੂੰ ਨਸ਼ਾ ਛਡਾਇਆ, ਤੇ ਤੁਸੀਂ ਕੀ ਗੱਲ ਕਰ ਰਹੇ ਸੀ?
ਹਾਂਜੀ, ਮੈਂ ਗੱਲ ਕਰ ਰਿਹਾ ਸੀ ਇਹ ਵੀ ਮੰਨ ਲਾ ਮੈਂ ਉਹਦੇ ਬਿਆਨ ਸੁਣਦਾ ਹੁੰਦਾ ਸੀ ਜਦੋਂ ਆਏ ਆਏ ਨੇ, ਠੀਕ ਹੈ ਜੀ, ਭਾਈ ਸਾਹਿਬ ਦੇ। ਭਾਈ ਸਾਹਿਬ ਕਹਿੰਦੇ ਸੀ ਵੀ ਨਸ਼ਾ ਜਿਹੜਾ ਕਰਦੇ ਵੀ ਉਹ ਮਰ ਜਾਂਦੇ ਨੇ ਨਾ ਗਲੀਆਂ ਨਾਲੀਆਂ 'ਚ, ਠੀਕ ਹੈ ਜੀ। ਤੇ ਮੈਂ ਉਹਨਾਂ ਦਾ ਜਦੋਂ ਬਿਆਨ ਸੁਣਦਾ ਸੀ ਫਿਰ ਮੈਂ ਤਿਆਰ ਬਰ ਤਿਆਰ ਹੋਇਆ ਜੀ। ਮੈਂ ਨਸ਼ੇ ਕਰਦਾ ਹੁੰਦਾ ਸੀ ਪਹਿਲਾਂ ਜੀ, ਠੀਕ ਹੈ। ਮੈਂ ਮੋਨਾ ਸੀ ਮੈਂ, ਮੰਨ ਲਾ ਗੋਲੀਆਂ ਖਾਂਦਾ ਹੁੰਦਾ ਸੀ ਜੀ, ਤੇ ਆ ਮੰਨ ਲਾ ਸਿਗਨੇਚਰ ਖਾਂਦਾ ਹੁੰਦਾ ਸੀ, ਭੁੱਕੀ ਜੋ ਵੀ ਅੜ ਜਾਂਦਾ ਖਾ ਜਾਂਦਾ ਸੀ, ਠੀਕ ਹੈ ਜੀ।
ਕੀ ਕੀ ਨਸ਼ਾ ਕਰਦੇ ਸੀ?
ਤੇ ਮੰਨ ਲਾ ਜਦੋਂ ਉਹਦੇ ਬਿਆਨ ਸੁਣੇ, ਹੁਣ ਵਧੀਆ ਸਿੰਘ ਸੱਜ ਗਏ ਮਹਾਰਾਜ ਜੀ, ਠੀਕ ਹੈ ਜੀ।
ਅੱਛਾ, ਸ੍ਰੀ ਸਾਹਿਬ ਇੱਕ ਵਾਰੀ ਵਿਖਾ ਜੇ, ਸ੍ਰੀ ਸਾਹਿਬ ਪਾਇਆ ਹੋਇਆ ਹੈ।
ਹਾਂਜੀ
ਜਿਹੜਾ ਵੱਡਾ ਉਪਰਾਲਾ ਭਾਈ ਅੰਮ੍ਰਿਤਪਾਲ ਵੱਲੋਂ ਜਿਹੜਾ ਕੀਤਾ ਗਿਆ ਉਹ ਇਹ ਹੈ, ਹੈਨਾ?
ਹਾਂਜੀ, ਇਹ ਆ ਬਸ ਸਾਰਾ
ਤੁਸੀਂ ਅੰਮ੍ਰਿਤਪਾਲ ਬਾਈ ਜੀ ਨੂੰ ਕਿਵੇਂ ਵੇਖਦੇ ਹੋ?
ਮਤਲਬ ਬਹੁਤ ਵਧੀਆ ਦੇਖਦੇ ਜੀ। ਮੰਨ ਲਾ ਅਸੀਂ ਸਾਰੇ ਟੱਬਰ ਹੁਣ ਪਰਿਵਾਰ ਨੇ ਘਰਦਿਆਂ ਨੇ ਵੀ ਅੰਮ੍ਰਿਤ ਛਕ ਲਿਆ। ਗਾੜੀ ਕੁੜੀਆਂ ਮੇਰੇ ਕੋਲੇ ਤਿੰਨ ਕੁੜੀਆਂ ਨੇ, ਮੰਨ ਲਾ ਤਿਆਰ ਬਰ ਤਿਆਰ ਹੁੰਦੀਆਂ। ਵੱਡੀ ਕੁੜੀ ਹੁਣ ਮੰਨ ਲਾ ਸੰਥਿਆ ਕਰਦੀ ਹੈ ਜੀ, ਠੀਕ ਹੈ ਜੀ। ਪਹਿਲਾਂ ਸਾਡੇ ਘਰੇ ਮੰਨ ਲਾ ਸਿੱਖੀ ਦਾ ਕੋਈ ਨਾਮ ਨਿਸ਼ਾਨ ਹੀ ਨਹੀਂ ਹੈਗਾ ਸੀ, ਠੀਕ ਹੈ ਜੀ। ਹੁਣ ਮਹਾਰਾਜ ਦੀ ਵੱਡੀ ਸੋਹਣੀ ਕਿਰਪਾ ਹੋਈ ਹੈ ਜਦੋਂ ਭਾਈ ਸਾਹਿਬ ਅੰਮ੍ਰਿਤ ਵਾਲੇ ਆ, ਵਧੀਆ ਨਾਲੇ ਤਿਆਰ ਬਰ ਤਿਆਰ ਹੋ ਗਏ ਘਰ ਦੇ ਵੀ ਸਾਰੇ, ਬਾਣਾ ਪਾਉਣਾ ਨੇ ਜੀ ਮਹਾਰਾਜ ਜੀ।
ਬਿਲਕੁਲ।
ਹਾਂ ਹਾਂ ਤੇ ਕੰਮ ਤੇ ਜਾਂਦਾ
ਤੇ ਅੱਜ ਜਿਹੜਾ ਉਹਨਾਂ ਦੀ ਜਿੱਤ ਪ੍ਰਾਪਤ ਹੋਈ ਆ, ਕਿਵੇਂ ਵੇਖਦੇ ਹੋ?
ਬਹੁਤ ਵਧੀਆ ਜੀ। ਹੁਣ ਮਹਾਰਾਜ ਕਿਰਪਾ ਕਰਨ ਆ ਜਾਣ, ਬਾਹਰ ਆ ਜਾਣ ਜੀ, ਅਸੀਂ ਤੇ ਇਹੀ ਚਾਹੁੰਦੇ ਹਾਂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਿਲ ਬਿਲਕੁਲ, ਕਿਤੇ ਨਾ ਕਿਤੇ ਸਿੱਖ ਸੰਗਤਾਂ ਦੇ ਵਿੱਚ ਜਿਹੜਾ ਹੈ ਉਹ ਜਨੂਨ ਵੀ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਇਹ ਸ਼ਹਾਦਤ ਦੇ ਦਿਨਾਂ ਦੇ ਨਾਲ ਨਾਲ ਇੱਕ ਜਿਹੜੀ ਆ ਭਾਈ ਅੰਮ੍ਰਿਤਪਾਲ ਜਿਹੜੇ ਅੱਜ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਜਿਨ੍ਹਾਂ ਨੇ ਕੀਤੀ ਆ, ਉਹਦੇ ਕਰਕੇ ਇੱਥੇ ਕਿਤੇ ਨਾ ਕਿਤੇ ਖੁਸ਼ੀ ਦਾ ਮਾਹੌਲ ਵੀ ਵੇਖਿਆ ਜਾ ਰਿਹਾ ਹੈ, ਕਿਉਂਕਿ ਇੱਥੇ ਜਿਹੜੀਆਂ ਸੰਗਤਾਂ ਹੈ, ਸਿੱਖ ਸੰਗਤਾਂ ਦਾ ਕਹਿਣਾ ਹੈ ਵੀ ਸਾਡੀ ਵੀ ਕੋਈ ਬਾਂਹ ਫੜਨ ਵਾਲਾ, ਸਾਨੂੰ ਵੀ ਕੋਈ ਪੁੱਛਣ ਗਿੱਛਣ ਵਾਲਾ ਕੋਈ ਅੱਜ ਇਸ ਸਮਾਜ ਦੇ ਵਿੱਚ ਕੋਈ ਪਾਵਰ ਲੈ ਕੇ ਆ ਗਿਆ। ਇਹਦੇ ਨਾਲ ਹੀ ਸਾਡੇ ਨਾਲ ਜੁੜੇ ਰਹੋ, ਕਿਸੇ ਅਗਲੀ ਅਪਡੇਟ ਦੇ ਨਾਲ ਜ਼ਰੂਰ ਮਿਲਦੇ ਹਾਂ। ਕੈਮਰਾ ਪਰਸਨ ਅਜੇ ਦੇ ਨਾਲ ਸੁਖਵਿੰਦਰ ਨਿੱਕੂ, N T V Punjabi.